ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦੇ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਰਾਤ ਦਾ ਬਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਤੇ ਅੱਜ ਮੈਂ ਬੈਠਾਂਗਾ ਜੀ ਚੁੱਲ੍ਹੇ ਮੂਹਰੇ ਤੇ ਆਪਾਂ ਬਣਾਉਂਦੇ ਅੱਜ ਇੱਕ ਰੈਸਪੀ। ਅੱਜ ਆਪਾਂ ਕਰਦੇ ਹਾਂ ਬਲੌਗ ਸ਼ੁਰੂ ਇੱਕ ਰੈਸਪੀ ਤੋਂ। ਤੇ ਰੈਸਪੀ ਕੀ ਹੈ ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਆਪਾਂ ਅੱਜ ਬਣਾਉਣਾ ਹੈਗਾ ਜੀ ਸੂਜੀ ਦਾ ਪੁੱਠਾ ਹਲਵਾ, ਜਿਹਨੂੰ ਕਹਿੰਦੇ ਨੇ, ਤੇ makhandi ਹਲਵਾ ਵੀ ਕਹਿੰਦੇ ਨੇ ਤੇ ਪੁੱਠਾ ਹਲਵਾ ਵੀ ਕਹਿੰਦੇ ਨੇ। ਤੇ ਮੈਂ ਇਹ ਸਿੱਖਿਆ ਸੀ ਨੈੱਟ ਦੇ ਉੱਤੋਂ, ਤੇ ਅੱਜ ਆਪਾਂ ਟਰਾਈ ਕਰਕੇ ਦੇਖਦੇ ਹਾਂ ਵੀ ਇਹ ਕਿੱਦਾਂ ਦਾ ਬਣਦਾ। ਤੇ ਜੇ ਵਧੀਆ ਬਣਿਆ ਤੁਹਾਨੂੰ ਜ਼ਰੂਰ ਦੱਸਾਂਗੇ ਵੀ ਕਿਵੇਂ ਦਾ ਬਣਦਾ। ਕਰਦੇ ਹਾਂ ਸ਼ੁਰੂ ਆਪਾਂ। ਲਓ ਜੀ, ਇਹਦੇ ਵਾਸਤੇ ਆਪਾਂ ਇੱਕ ਕੌਲੀ ਲੈਤੀ ਹੈ ਸੂਜੀ ਦੀ, ਤੇ ਇਹਨੂੰ ਆਪਾਂ ਇੱਕ ਕੌਲੀ ਸੂਜੀ ਨੂੰ ਵੱਡੇ ਭਾਂਡੇ ਦੇ ਵਿੱਚ ਪਾ ਲਾਂਗੇ ਇਹਦੇ ਵਿੱਚ। ਤੇ ਇਹਦੇ ਵਿੱਚ ਦੋ ਕੌਲੀਆਂ ਪਾਵਾਂਗੇ ਆਪਾਂ ਦੁੱਧ ਦੀਆਂ, ਇੱਕ ਕੌਲੀ ਸੂਜੀ ਦੀ, ਇੱਕ ਘਿਓ ਦੀ ਤੇ ਇੱਕ ਖੰਡ ਦੀ, ਤੇ ਦੋ ਕੌਲੀਆਂ ਦੁੱਧ ਦੀਆਂ। ਇਸ ਤਰ੍ਹਾਂ ਇਹ ਸਮਾਨ ਨਾਲ ਬਣਦਾ ਹਲਵਾ। ਆਪਾਂ ਕਰਦੇ ਹਾਂ ਸ਼ੁਰੂ। ਲਓ ਜੀ, ਸੂਜੀ ਆਪਾਂ ਸਾਣ ਕੇ ਲੈ ਲਈ ਤੇ ਹੁਣ ਆਪਾਂ ਪਾਉਣੇ ਹੈਗੇ ਦੁੱਧ। ਮਿਣ ਕੇ ਦੋ ਕੌਲੀਆਂ ਆਪਾਂ ਪਾਵਾਂਗੇ ਦੁੱਧ ਦੀਆਂ। ਲਓ ਜੀ, ਦੁੱਧ ਪਾਤਾ ਆਪਾਂ ਨੇ, ਜਿੰਨੀ ਕੁ ਪਹਿਲਾਂ ਘੱਟ ਤੀ ਉਨੀ ਕੁ ਆਪਾਂ ਦੁੱਧ ਉੱਤੇ ਪਾਤਾ। ਪਹਿਲਾਂ ਆਪਾਂ ਕੌਲੀ ਊਣੀ ਰੱਖੀ ਤੀ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਘੋਲ ਦਾਂਗੇ। ਚੰਗੀ ਤਰ੍ਹਾਂ ਆਪਾਂ ਦੁੱਧ ਦੇ ਵਿੱਚ ਇਹਨੂੰ ਮਿਕਸ ਕਰ ਦਾਂਗੇ ਸੂਜੀ ਨੂੰ, ਤੇ ਪੰਜ ਦਸ ਮਿੰਟ ਲਈ ਰੱਖ ਦਾਂਗੇ ਤਾਂ ਕਿ ਸੂਜੀ ਫੁੱਲ ਜੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਆਪਾਂ ਮਿਕਸ ਕਰਤੀ ਕਰਕੇ ਹੁਣ ਆਪਾਂ ਇਹਨੂੰ ਰੱਖ ਦਾਂਗੇ ਢੱਕ ਕੇ ਤਾਂ ਕਿ ਸੂਜੀ ਚੰਗੀ ਤਰ੍ਹਾਂ ਫੁੱਲ ਜੇ। ਲਓ ਜੀ, ਆਪਾਂ ਬਾਲ ਲਈ ਗੋਹਿਆਂ ਦੀ ਅੱਗ ਦੇਸੀ ਚੁੱਲ੍ਹੇ ਦੇ ਵਿੱਚ ਦੇਸੀ ਸਟਾਈਲ ਨਾਲ, ਤੇ ਧਰ ਕੇ ਕੜਾਹੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੌਲੀ ਆਪਾਂ ਘਿਓ ਦੀ ਲੈਤੀ ਹੈ, ਦੇਖੋ ਪੂਰੀ ਇੱਕ ਕੌਲੀ ਸੂਜੀ ਦੀ ਤੀ ਆਪਣੀ। ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਗਰਮ ਹੋਣ ਦੇ ਦਾਂਗੇ ਘਿਓ ਨੂੰ, ਫਿਰ ਇਹ 'ਚ ਪਾਵਾਂਗੇ ਖੰਡ। ਲਓ ਜੀ, ਘਿਓ ਆਪਣਾ ਹੋ ਗਿਆ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਖੰਡ। ਤੇ ਇਹਨੂੰ ਖੰਡ ਨੂੰ ਆਪਾਂ ਚੰਗੀ ਤਰ੍ਹਾਂ ਪਿਘਲਾਵਾਂਗੇ ਘਿਓ ਦੇ ਵਿੱਚ।
ਲਓ ਜੀ, ਆਪਾਂ ਖੰਡ ਨੂੰ ਮੱਠੀ ਮੱਠੀ ਅੱਗ ਦੇ ਉੱਤੇ ਪਿਘਲਾਈ ਜਾਣਾ ਹੈਗਾ ਘਿਓ ਦੇ ਵਿੱਚ। ਜਦੋਂ ਖੰਡ ਚੰਗੀ ਤਰ੍ਹਾਂ ਮੈਲਟ ਹੋ ਗਈ, ਫੇਰ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ। ਅੱਗ ਆਪਾਂ ਬਿਲਕੁਲ ਮੱਠੀ ਰੱਖਣੀ ਹੈਗੀ, ਜ਼ਿਆਦਾ ਸੇਕ ਨਹੀਂ ਕਰਨਾ, ਫਿਰ ਜਲ ਜੂਗੀ ਖੰਡ। ਲਓ ਜੀ, ਦੇਖੋ ਖੰਡ ਆਪਣੀ ਲਾਲ ਹੋ ਚੱਲੀ ਤੇ ਉਹ ਵੀ ਜਿਵੇਂ ਡਲੀਆਂ ਜਿਹੀਆਂ ਹੁੰਦੀਆਂ ਨੇ, ਇਸ ਤਰ੍ਹਾਂ ਬਣ ਚੱਲੀਆਂ ਇਹਦੀਆਂ। ਆਪਾਂ ਹੁਣ ਥੋੜ੍ਹਾ ਜਿਹਾ ਸੇਕ ਇਹਨੂੰ ਹੋਰ ਲਵਾਵਾਂਗੇ, ਫੇਰ ਪਾ ਦਾਂਗੇ ਇਹਦੇ ਵਿੱਚ ਸੂਜੀ। ਦੇਖ ਹੈ ਨਾ, ਦੇਖੋ ਜੀ, ਡਲੀਆਂ ਵੱਜ ਗਈਆਂ ਸਾਰੀਆਂ। ਹੁਣ ਜਦੋਂ ਡਲੀਆਂ ਖੁਰ ਗਈਆਂ, ਫੇਰ ਆਪਾਂ ਇਹਦੇ ਵਿੱਚ ਪਾਵਾਂਗੇ। ਹਾਂ, ਦੇਖੋ ਘਿਓ ਸਾਰਾ ਅਲੱਗ ਹੋ ਗਿਆ ਤੇ ਖੰਡ ਅਲੱਗ ਹੋ ਗਈ। ਹੁਣ ਇਹ ਦੁਬਾਰਾ ਪਿਘਲੂਗੀ ਖੰਡ ਡਲੀਆਂ ਤੋਂ ਬਾਅਦ। ਜਦੋਂ ਪਿਘਲ ਗਈ, ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਸੂਜੀ ਸਾਰੀ। ਦੇਖੋ ਜੀ, ਸਾਰੀ ਖੰਡ ਇਕੱਠੀ ਹੋ ਗਈ, ਦੁਬਾਰਾ ਪਿਘਲ ਗਈ, ਡਲੀਆਂ ਬਣ ਕੇ ਘਿਓ ਸਾਰਾ ਅਲੱਗ ਹੋ ਗਿਆ। ਇੱਕ ਥਾਂ ਇਕੱਠੀ ਹੋ ਗਈ ਖੰਡ ਆਪਣੀ ਸਾਰੀ। ਤੇ ਹੁਣ ਆਪਾਂ ਇਹਦੇ ਵਿੱਚ ਬੋਝ ਕੇ ਪਾ ਦਾਂਗੇ ਸੂਜੀ। ਮੈਨੂੰ ਵੀਡੀਓ ਰੋਕਣੀ ਪਊਗੀ ਜੀ ਤਾਂ ਕਿ ਘਿਓ ਗਰਮ ਹੈ, ਸੂਜੀ ਮੇਰੇ ਉੱਤੇ ਨਾ ਪੈ ਜੇ। ਮੈਂ ਪੂਰੇ ਬਚਾ ਦੇਣਾ ਸੂਜੀ ਪਾਉਂ ਤੇ ਪਾ ਕੇ ਆਪਾਂ ਤੁਹਾਨੂੰ ਬਾਅਦ ਦੇ ਵਿੱਚ ਦਿਖਾਉਂਦੇ ਹਾਂ ਜੀ। ਲਓ ਜੀ, ਆਪਾਂ ਪਾਤਾ ਸੂਜੀ ਤੇ ਦੁੱਧ। ਹੁਣ ਆਪਾਂ ਇਹਨੂੰ ਪਕਾਈ ਜਾਣਾ ਹੈ ਜਿੰਨਾ ਚਿਰ ਇਹ 'ਚ ਸਾਰਾ ਕੁਝ ਮਿਕਸ ਨਹੀਂ ਹੁੰਦਾ। ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਣਾ। ਆਪਾਂ ਅੱਜ ਪਹਿਲੀ ਵਾਰੀ ਟਰਾਈ ਕਰ ਰਹੇ ਹਾਂ ਜੀ, ਦੇਖਦੇ ਹਾਂ ਕਿਵੇਂ ਦਾ ਬਣਦਾ। ਜੇ ਵਧੀਆ ਬਣਿਆ ਤਾਂ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਤੁਹਾਨੂੰ ਦੱਸਾਂਗੇ ਵੀ ਕਿਵੇਂ ਦਾ ਬਣਿਆ। ਨਹੀਂ ਫਿਰ ਸਾਡਾ ਵੀ ਸਮਾਨ ਖਰਾਬ ਜਾਊਗਾ ਜੇ ਨਾ ਵਧੀਆ ਬਣਿਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਾਂਗੇ ਜੀ ਤੇ ਬਾਅਦ ਦੇ ਵਿੱਚ ਤੁਹਾਨੂੰ ਦਿਖਾਉਣਾ, ਕਿਉਂਕਿ ਮੈਂ ਇੱਕ ਹੱਥ ਨਾਲ ਹਿਲਾ ਰਿਹਾ, ਇੱਕ ਨਾਲ ਵੀਡੀਓ ਬਣਾ ਰਿਹਾ, ਤੇ ਬਾਅਦ ਦੇ ਵਿੱਚ ਦਿਖਾਉਣਾ ਤੁਹਾਨੂੰ ਕਿਵੇਂ ਦਾ ਬਣੂਗਾ। ਦੇਖੋ ਜੀ, ਸਾਰਾ ਹਲਵੇ ਨੇ ਘਿਓ ਸੜਤਾ। ਦੇਖੋ ਕਿੰਨਾ ਘਿਓ ਫਿਰਦਾ ਵਿੱਚ, ਤੇ ਖੰਡ ਦੀਆਂ ਥੋੜ੍ਹੀਆਂ ਡਲੀਆਂ ਪੈ ਗਈਆਂ ਨੇ, ਮੈਨੂੰ ਐ ਤੇ ਵੀ ਖਰਾਬ ਹੋ ਗਿਆ, ਪਰ ਉਹ ਵੀ ਖੁਰ ਗਈਆਂ ਸਾਰੀਆਂ। ਜਿਉਂ ਜਿਉਂ ਸੂਜੀ ਪੱਕੀ ਜਾਂਦੀ ਹੈ ਤੇ ਜਿਹੜੀ ਮਾੜੀ ਮੋਟੀ ਡਲੀ ਰਹਿੰਦੀ ਉਹ ਵੀ ਖੁਰੀ ਜਾਂਦੀ ਹੈ।
ਹਜੇ ਇਹ ਚਿਮ ਇਹਦੇ ਨਾਲ ਖੁਰਚਣੇ ਦੇ ਤੇ ਲੋਂਡੇ ਦੇ ਨਾਲ ਚਿਪਕਦਾ। ਜਦੋਂ ਇਹ ਬਿਲਕੁਲ ਚਿਪਕਣੋਂ ਹਟ ਗਿਆ, ਫੇਰ ਇਹ ਚੰਗੀ ਤਰ੍ਹਾਂ ਸੂਜੀ ਪੱਕੂਗੀ ਤੇ ਸਾਰਾ ਇਕੱਠਾ ਹੋ ਗਿਆ ਜਦੋਂ। ਵੈਸੇ ਹੁਣ ਥੋੜ੍ਹੀ ਜਿਹੀ ਕਸਰ ਹੈ, ਜ਼ਿਆਦਾ ਨਹੀਂ ਗੀ। ਤੇ ਦੇਖੋ ਘਿਓ ਸਾਰਾ ਬਾਹਰ ਛੱਡਤਾ ਸੂਜੀ ਨੇ। ਬਾਕੀ ਆਪਾਂ ਇਹਨੂੰ ਹਜੇ ਪੰਜ ਦਸ ਮਿੰਟ ਹੌਲੀ ਹੌਲੀ ਥੋੜ੍ਹੀ ਥੋੜ੍ਹੀ ਅੱਗ ਦੇ ਉੱਤੇ ਪਕਾਵਾਂਗੇ। ਅੱਗ ਦੇਖੋ ਮੈਂ ਲੱਕੜ ਬਾਹਰ ਕਰਤੀ, ਥੋੜ੍ਹਾ ਜਿਹਾ ਸੇਕ ਹੀ ਹੈ ਜਿਹਦੇ ਉੱਤੇ ਇਹਨੂੰ ਪਕਾ ਰਿਹਾ ਮੈਂ। ਤੇ ਦੇਖਣਾ ਜੀ, ਬਾਅਦ ਦੇ ਵਿੱਚ ਤੁਹਾਨੂੰ ਦਿਖਾਉਂਦੇ ਆਂਗੇ। ਲਓ ਜੀ, ਦੇਖੋ ਆਪਣਾ ਹਲਵਾ ਬਣ ਕੇ ਤਿਆਰ ਹੈ। ਸਾਰਾ ਘਿਓ ਸੂਜੀ ਨੇ ਬਾਹਰ ਕੱਢਤਾ ਤੇ ਸੂਜੀ ਬਿਲਕੁਲ ਲਾਲ ਹੋ ਗਈ ਭੁੱਜ ਕੇ ਤੇ ਇਕੱਠੀ ਹੋ ਗਈ ਇੱਕ ਥਾਂ। ਲਓ ਜੀ, ਹੁਣ ਆਪਾਂ ਇਹਨੂੰ ਨੀਚੇ ਉਤਾਰ ਲਾਂਗੇ ਤੇ ਕਰਾਂਗੇ ਸਰਵ, ਤੇ ਬਾਕੀ ਫਿਰ ਸਾਰਿਆਂ ਦੇ ਰਿਵਿਊ ਤੁਹਾਨੂੰ ਦੇਵਾਂਗੇ। ਕੁਛ ਮੈਂਬਰ ਅਸੀਂ ਘਰੇ ਹੈਗੇ ਆਂਗੇ, ਕੁਛ ਹਜੇ ਖੇਤ ਗਏ ਹੋਏ ਨੇ, ਫਿਰ ਉਹਨਾਂ ਦਾ ਆਇਆਂ ਤੋਂ ਪੁੱਛਾਂਗੇ ਖਵਾ ਕੇ ਵੀ ਕਿਵੇਂ ਬਣੇਗਾ। ਤੇ ਮੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ ਬਣਿਆ। ਦੇਖੋ ਸਾਰਾ ਘਿਓ ਛੱਡਤਾ। ਦੇਖੋ ਜੀ, ਇੱਕ ਕੌਲੀ ਘਿਓ ਦੀ ਸੀ ਪਾਈ ਤੇ ਆਪਣੇ ਅੱਧੀ ਤੋਂ ਵੱਧ ਕੌਲੀ ਨਿਕਲੇ ਘਿਓ ਦੀ ਵਿੱਚੋਂ। ਤੇ ਇਹ ਆਪਣਾ ਬਣ ਕੇ ਹਲਵਾ ਤਿਆਰ ਹੈ ਤੇ ਇਹ ਅਸੀਂ ਪਾ ਲਿਆ ਖਾਣ ਵਾਸਤੇ। ਹੁਣ ਕਰਦੇ ਹਾਂ ਟੈਸਟ ਵੀ ਕਿਵੇਂ ਦਾ ਹੈਗਾ, ਫਿਰ ਦੱਸਾਂਗੇ ਤੁਹਾਨੂੰ। ਲਓ ਜੀ, ਆਪਾਂ ਕਰਾਉਂਦੇ ਹਾਂ ਹੁਣ ਚੈੱਕ ਪਹਿਲਾਂ।
ਬਹੁਤ ਵਧੀਆ ਹੈਗਾ।
ਦੇਖੋ,
ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ। ਚਲੋ ਜੀ, ਇੱਕ ਰਿਵਿਊ ਤਾਂ ਆਇਆ ਵਧੀਆ, ਹੁਣ ਗਾਹਾਂ ਹੋਰ ਨੂੰ ਪੁੱਛਦੇ ਹਾਂ। ਲਓ ਜੀ, ਹੁਣ ਦੇਖਦੇ ਹਾਂ ਦੂਜਾ ਰਿਵਿਊ ਕਿਵੇਂ ਆਉਂਦਾ।
ਬਹੁਤ ਜ਼ਿਆਦਾ ਘੈਂਟ ਆ ਜੀ, ਬਹੁਤ ਸਵਾਦ ਆ।
ਸਾਰਿਆਂ ਨੂੰ ਪਸੰਦ ਹੈ। ਹੁਣ ਦੇਖੋ ਖੇਤ ਵਾਲੇ ਆ ਕੇ ਦੇਖੋ ਕੀ ਦੱਸਦੇ ਨੇ।
ਬਹੁਤ ਪਸੰਦ ਆ ਜੀ।
ਅਸੀਂ ਤਾਂ ਸਵਾਦ ਸਵਾਦ ਚ ਇੱਕ ਕੌਲੀ ਤਾਂ ਖਾ ਗਏ। ਲਓ ਜੀ, ਆਪਾਂ ਹਲਵਾ ਬਣਾ ਕੇ ਤੇ ਖਾ ਕੇ ਹੁਣ ਆ ਗਏ ਦੁਕਾਨ ਦੇ ਵਿੱਚ। ਹੁਣ ਆਪਾਂ ਦੁਕਾਨ 'ਚ ਹੀ ਲਾਉਣੀ ਹੈ ਹਾਜ਼ਰੀ ਤੇ ਬਾਕੀ ਦਿਨ ਦਾ ਸ਼ਡਿਊਲ ਦਿਨੇ ਦੇਖਾਂਗੇ ਕੀ ਕਰਨਾ ਆਪਾਂ ਨੇ, ਕਿੱਧਰ ਨੂੰ ਜਾਣਾ। ਲਓ ਜੀ, ਆਪਾਂ ਚਾਹ ਪਾਣੀ ਪੀ ਲਿਆ ਤੇ ਪੀ ਕੇ ਦੁਬਾਰੇ ਫਿਰ ਆ ਗਏ ਦੁਕਾਨ ਦੇ ਵਿੱਚ। ਹੁਣ ਆਪਾਂ ਕਰ ਦਈਏ ਨਾਮ ਅਨਾਉਂਸ ਜਿਨ੍ਹਾਂ ਨੇ ਆਪਾਂ ਨੂੰ ਕਰੇ ਨੇ ਪਿਆਰੇ ਪਿਆਰੇ ਕਮੈਂਟ। ਸਭ ਤੋਂ ਪਹਿਲਾਂ ਭੈਣ ਪਰਮ ਗਰੇਵਾਲ, ਉਹਨਾਂ ਦਾ ਕਮੈਂਟ ਆਇਆ ਰਾਤ, ਧੰਨਵਾਦ ਭੈਣੇ ਬਹੁਤ ਬਹੁਤ। ਤੁਸੀਂ ਹਰ ਰੋਜ਼ ਸਾਡਾ ਬਲੌਗ ਦੇਖਦੇ ਹੋ, ਕਮੈਂਟ ਕਰਦੇ ਹੋ, ਐਪਰੀਸ਼ੀਏਟ ਕਰਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਦੂਸਰਾ ਕਮੈਂਟ ਆਇਆ ਜੀ ਗਰੇਵਾਲ ਪੰਜਾਬੀ ਟਰੈਵਲ ਵਾਲੇ ਵੀਰੇ ਦਾ, ਇਹ ਵੀ ਹਰ ਰੋਜ਼ ਆਪਾਂ ਨੂੰ ਕਮੈਂਟ ਕਰਦੇ ਨੇ, ਬਹੁਤ ਵਧੀਆ ਲੱਗਦਾ ਹੈਗਾ। ਧੰਨਵਾਦ ਵੀਰੇ ਬਹੁਤ ਬਹੁਤ, ਇੱਦਾਂ ਹੀ ਕਮੈਂਟ ਕਰਦੇ ਰਹੋ, ਬਲੌਗ ਦੇਖਦੇ ਰਹੋ ਤੇ ਹੌਸਲਾ ਵਧਾਉਂਦੇ ਰਹੋ। ਜਦੋਂ ਤੁਹਾਡੇ ਕਮੈਂਟ ਆਉਂਦੇ ਨੇ ਤਾਂ ਬਹੁਤ ਖੁਸ਼ੀ ਹੁੰਦੀ ਹੈਗੀ।
ਤੇ ਇੱਦਾਂ ਹੀ ਕਮੈਂਟ ਹੈਲਪ ਕਰਦੇ ਰਹੋ ਤੇ ਹੋਰਾਂ ਨੂੰ ਵੀ ਬੋਲੋ ਵੀ ਕਮੈਂਟ ਕਰਿਆ ਕਰਨ, ਜੋ ਵੀ ਤੁਹਾਡੇ ਰਿਲੇਟਿਵ ਨੇਗੇ। ਤੇ ਬਾਕੀ ਕਮੈਂਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਨਹੀਂ ਕੀਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਕੋਈ ਗੱਲ ਨਹੀਂ, ਉਹਨਾਂ ਨੇ ਆਪਣਾ ਬਲੌਗ ਦੇਖਿਆ, ਇੰਨਾ ਹੀ ਬਹੁਤ। ਬਲੌਗ ਦੇਖਣ ਲਈ, ਲਾਈਕ ਕਰਨ ਲਈ, ਇਹਦੇ ਲਈ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਬਾਕੀ ਹੁਣ ਅਜੇ ਤੱਕ ਤਾਂ ਆਪਾਂ ਘਰੇ ਹੀ ਹਾਂ, ਜਾਣ ਦਾ ਕੋਈ ਪ੍ਰੋਗਰਾਮ ਨਹੀਂ। ਧੂਰੀ ਦਾ ਆਪਣਾ ਕੈਂਸਲ ਹੋ ਗਿਆ ਤੇ ਅੱਜ ਫੇਰ ਪਤਾ ਨਹੀਂ ਕੀ ਗੱਲ ਹੈ, ਹਰ ਰੋਜ਼ ਕੈਂਸਲ ਹੋ ਜਾਂਦਾ। ਤੇ ਚਲੋ ਕੋਈ ਗੱਲ ਨਹੀਂ, ਜਦੋਂ ਟਾਈਮ ਆਉਂਦਾ ਹੈ ਨਾ ਕੰਮ ਉਦੋਂ ਹੀ ਬਣਦਾ ਹੁੰਦਾ, ਟਾਈਮ ਆਏ ਤੋਂ। ਤੇ ਹਲੇ ਕੋਈ ਚ ਸ਼ਾਇਦ ਚੰਗੇ ਖਾਤਰ ਹੀ ਆਪਾਂ ਨੂੰ ਅੜਿੱਕੇ ਲੱਗੀ ਜਾਂਦੇ ਆ। ਅੱਜ ਉਹਦੀ ਜਿਨ੍ਹਾਂ ਨੇ ਆਪਣਾ ਮਿਊਜ਼ਿਕ ਕਰਨਾ, ਉਹ ਬਾਈ ਦੀ ਮਾਤਾ ਢਿੱਲੀ ਹੋ ਗਈ ਤੇ ਉਹ ਉਹਨਾਂ ਨੂੰ ਲੈ ਕੇ ਹੋਸਪਿਟਲ ਗਏ ਹੋਏ ਨੇਗੇ ਤੇ ਕੱਲ੍ਹ ਉਹ ਆਪ ਬਰਨਾਲੇ ਚਲੇ ਗਏ, ਤਾਂ ਕਰਕੇ ਹੋ ਜਾਂਦਾ। ਚਲੋ ਕੋਈ ਗੱਲ ਨਹੀਂ, ਅੱਜ ਨਹੀਂ ਕੱਲ੍ਹ ਨੂੰ, ਕੱਲ੍ਹ ਨੂੰ ਨਹੀਂ ਪਰਸੋਂ ਨੂੰ ਆਪਣਾ ਗਾਣਾ ਹੋ ਜਾਣਾ। ਤੇ ਆਪਾਂ ਨੂੰ ਕੋਈ ਜਲਦੀ ਵੀ ਹੈ ਨਹੀਂ ਕਿ ਵੀ ਆਪਾਂ ਜਲਦੀ ਜਲਦੀ ਗਾਣਾ ਕਰਨਾ। ਜਦੋਂ ਵੀ ਹੋ ਗਿਆ ਉਹਦੀ ਆਪਾਂ ਤੁਹਾਨੂੰ ਦੱਸਾਂਗੇ ਸਾਰੀ ਅਪਡੇਟ। ਚਲੋ ਜੀ, ਇਹ ਤੋਂ ਬਾਅਦ ਦੇਖਦੇ ਹਾਂ ਆਪਾਂ ਕੀ ਕਰਨਾ ਹੈਗਾ। ਤੇ ਲਓ ਜੀ, ਹੁਣ ਮੈਂ ਜਾਣਾ ਥੋੜ੍ਹਾ ਜਿਹਾ ਕੰਮ ਜ਼ਰੂਰੀ, ਤੇ ਉੱਧਰ ਮੈਨੂੰ ਹੋ ਜੂਗੀ ਸ਼ਾਮ ਬਿਲਕੁਲ, ਤਾਂ ਕਰਕੇ ਹੁਣ ਆਪਾਂ ਅੱਜ ਥੋੜ੍ਹਾ ਜਿਹਾ ਸੁਨੇਹਾ ਆਪਾਂ ਕਰ ਦਿਆਂਗੇ ਬਲੌਗ the and. ਤੇ ਉਮੀਦ ਹੈ ਤੁਹਾਨੂੰ ਪਸੰਦ ਆਊਗਾ ਬਲੌਗ। ਤੇ ਆਪਾਂ ਉੱਥੇ ਬਲੌਗ ਬਣਾ ਨਹੀਂ ਸਕਦੇ, ਥੋੜ੍ਹਾ ਜਿਹਾ ਕੰਮ ਹੈਗਾ, ਸੀਕਰੇਟ ਹੈ, ਪਰਿਵਾਰਕ ਕੰਮ ਹੈ ਨਾ ਜ਼ਰੂਰੀ, ਤਾਂ ਕਰਕੇ ਮੈਂ ਜਾ ਰਿਹਾ ਗਾ। ਤੇ ਬਲੌਗ ਨੂੰ ਆਪਾਂ ਹੁਣ ਇੱਥੇ ਹੀ ਐਂਡ ਕਰਕੇ ਫਿਰ ਜਾਵਾਂਗੇ। ਤੇ ਮਿਲਦੇ ਹਾਂ ਜੀ ਸਵੇਰੇ ਨਵੇਂ ਬਲੌਗ ਦੇ ਵਿੱਚ। ਤੇ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਹੈਗਾ। ਤੇ ਬਾਕੀ ਜੇ ਪਸੰਦ ਆਇਆ ਤਾਂ ਵੀ ਕਮੈਂਟ ਕਰਿਓ, ਜੇ ਨਾ ਪਸੰਦ ਆਇਆ ਤਾਂ ਵੀ ਦੱਸ ਦਿਓ ਵੀ ਕੀ ਕੀ ਕਮੀਆਂ ਨੇ। ਤੇ ਬਾਕੀ ਮਿਲਦੇ ਹਾਂ ਜੀ ਸਵੇਰੇ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।